ਅੱਜ ਕਵੱਡੀ ਸਿੱਖ ਰ데요। ਵੀਰ ਬਣ ਕੇ ਕਰਵਾ ਦਿਓ ਯਾਰ ਸ਼ూరు ਭਰਾ ਬਣ ਕੇ। ਜਾਫੀਆਂ ਨੂੰ ਵੇਂਦ ਤੇ ਵੀਰ ਜੀ ਲਾਈਏ ਜਾਫ ਲੈਣਾ। ਜਾ ਪਾਫ ਲੈਣਾ ਲਾਈਏ ਜੀ। ਭਾਈ ਸ਼ੀਰਾ ਨੰਬਰ ਦਾ ਧਨ ਪਰ ਆਪਣੀ ਗੱਡੀ ਕੋਲੇ ਚੱਲੇ ਜਾਵੇ। ਦਿਵਿੰਦਰ ਬਬਲੀ ਜੀ 1 ਲੱਖ ਰੁਪਏ ਦਾ ਵੱਡਾ ਯੋਗਦਾਨ ਹੈ। ਵਾਹ ਜੀ ਵਾਹ। ਵਾਲੀ ਟੀਮ ਆਈ ਹੈ ਭਾਈ ਗਗਨ ਜੀ ਭਾਈ ਜੱਕੀ ਜੀ ਤੇ ਜੱਗਾ ਜੀ। ਹਾਂਜੀ ਧਰਮਾ ਜੀ। ਲੈ ਵੀ ਮਿੱਤਰੋ ਅੱਜ ਦੇ ਦਿਨ ਦਾ ਕੁਆਟਰ ਮੈਚ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਕਹਿੰਦੇ ਰੱਤਾ ਠੇ। ਕਹਿੰਦੇ ਟੌਪ ਦੀ ਟੀਮ ਇਹਦੇ ਮੇਨ ਸਪான்ਸਰ ਹੈ ਚਮਕੌਰ ਕਮਾਨ ਯੂਕੇ ਡਾਕਟਰ ਮਲਕਰ ਕਮਾਨ ਯੂਕੇ ਡਾਕਟਰ ਮਗਰ ਸਿਆਲ ਕੁਲਵਿੰਦਰ ਛਠਾ ਲਾਪਰੀ ਛਠਾ ਲਾਲੀ ਕੈਨੇਡਾ ਤੇ ਧਿਆਨ ਆਸਟ੍ਰੇਲੀਆ ਮੇਰੇ ਵੀਰੋ ਜੀ ਵੇਧਰੋਂ ਸੱਤੂ ਜਾਣਕਾਰੀ ਦੇ ਕੇ ਗਿਆ ਵੇਸ ਮੇਲੇ ਦੇ ਵਿੱਚ ਵੱਡੀਆਂ ਟੀਮਾਂ ਬਣਾਉਣ ਦੇ ਲਈ ਸਾਡੇ ਵਿਸਕੀ ਕਲੈਰੀ ਦਾ ਬਹੁਤ ਵੱਡਾ ਯੋਗਦਾਨ ਹੈ ਸਾਡੇ ਵੀਰ ਦਾ ਵਿਸਕੀ ਦਾ ਵਿਸ਼ੇਸ਼ ਤੌਰ ਤੇ ਯਾਰੀਆਂ ਪਗਾਉਣ ਦੇ ਲਈ ਪੁੱਜਿਆ ਵਿਸ਼ੇਸ਼ ਤੌਰ ਤੇ ਧੰਨਵਾਦ ਧਰਮਿਆ ਬੋਲ ਸ਼ਬਦ ਕੁਝ ਵਾਹ ਬਿਲਕੁਲ ਜਿੰਨੇ ਵੀ ਯਾਰਾਂ ਦੇ ਯਾਰ ਪੁੱਜਿਆ ਬਿਸਕੀ ਕਲੈਰੀ ਵਾਲਾ ਇਹ ਵੀ ਯਾਰਾਂ ਦਾ ਯਾਰ ਇੱਕ ਵੱਡੀ ਨੂੰ ਪਿਆਰ ਕਰਨ ਵਾਲੀ ਸ਼ਖਸੀਅਤ ਹੈ ਵੱਡਾ ਧੰਨਵਾਦ ਉਥੇ ਸਾਡੇ ਇਲਾਕੇ ਦੀ ਸੰਗਤ ਪੁੱਜੀ ਹੋਈ ਹੈ ਲਓ ਮੈਦਾਨ ਦੇ ਵਿੱਚ ਮੈਚ ਸ਼ੁਰੂ ਹੋ ਲਗੇ 사ਨਾ ਵਾਲਾ ਪੇੜ ਉਹ ਜਿਹੜੇ ਜਿਹੜੇ ਕਹਿੰਦੇ ਰੱਤਾ ਤੇਜ ਤੂੰ ਤਾੜੀ ਮਾਰ ਦਿਓ ਤੇ ਜਿਹੜੇ ਜਿਹੜੇ ਕਹਿੰਦੇ ਉਹ ਤਾਰੀ ਮਾਰ ਦਿਓ ਜਿਹੜੇ ਕਹਿੰਦੇ ਆ ਵੀ ਜਿੱਤੇ ਜਿਹੜਾ ਮਰਜੀ ਸਵਾਦ ਆਉਣਾ ਚਾਹੀਦਾ ਆਹ ਪਹਿਲੀ ਰੇਡ ਐ ਐਕਸ਼ਨਾਂ ਦੀ ਮਸ਼ੀਨ ਕਹਿੰਦੇ ਆ ਦੁਨੀਆ ਕਲਵੀਰ ਜਟਾਣਾ ਕੁਲਵਿੰਦਰ ਧਰਬਰਾ ਇਸ ਤਰ੍ਹਾਂ ਕੁਲਵਿੰਦਰ ਰੱਤਾਛੇ ਵਾਲਾ ਲਓ ਬੱਦੂ ਆਤੂ ਕਲਵੀਰ ਜਟਾਣਾ ਸਰਾ ਤੰਦ ਕਿਲ ਕੋਕਾ ਸ਼ਰੇ ਅਵੀ ਕਹਿੰਦੇ ਕੈਲਰਨ ਵਾਲਾ ਦੁੱਕਾ ਵਾਲਾ ਜੱਟ ਤੇ ਸ਼ਿੱਲੂ ਇਲੂ ਇਲੂ ਆਹ ਦੁਨੀਆ ਬੁੱਧੀਆ ਪਿਆਰ ਕਰਦੀ ਏ ਇੱਕ ਪਾਸੇ ਕਹਿੰਦੇ ਦੁੱਕਾ ਵਾਲਾ ਜੱਟ ਐ ਲੰਬੇ ਸਮੇਂ ਤੋਂ ਮਾ ਖੇਡ ਕਬੱਡੀ ਦੇ ਵਿੱਚ ਕਹਿੰਦੇ ਨਾ ਚੱਲਦਾ ਏ ਸ਼ਿੱਲੂ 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 ਇਲੂ ਸ਼ਿੱਕਰ ਸ਼ਿੱਲੂ ਸ਼ਿੱਕਰ ਸ਼ਿੱਲੂ ਇੱਕ ਟਿੱਕ ਪੁੱਤਰ ਐਵੀ ਦਿਆਲਪੁਰ ਉਹ ਕਰਨ ਦਿਆਲਪੁਰਾ ਇੱਕ ਪਾਸੇ ਕਹਿੰਦੇ ਭਾਦਨੇ ਦੇ ਕਬੱਡੀ ਕੱਪ ਦਾ ਉਹ ਪਛੇਰੇ ਦਾ ਜੇ ਤੂੰ ਕੁਲਵਿੰਦਰ ਏ ਨਾਲ ਕੁਲਵੀਰ ਹੈ ਤੇ ਗਰਵਿੰਦਰ ਹੈ ਉਹ ਜੰਜੂਆ ਰੱਤਾ ਠੇ ਕਹਿੰਦੇ ਡਾਕਟਰ ਮੁੰਦਰ ਸਿੰਘ ਦੀ ਟੀਮ ਦਾ ਕੁਲਵੀਰ ਟੱਕਰ ਕਰਨ ਉਹ ਦਿਆਲਪੁਰੇ ਵਾਲਾ ਕਹਿੰਦੇ ਅੰਕ ਦਾ ਵਾਧਾ ਕਰ ਗਿਆ ਰੇਡ ਭੂਰੀਆ ਸਮੇਂ ਸਿਰਸਾ ਦਾ ਪਾਰ ਆਉ ਭੂਰੀਆ ਸਿਸਰ ਵਾਲਾ ਜਿੰਨੀ ਵੀ ਸੰਗਤ ਜੁੜੀ ਹੈ ਇੱਕ ਤੇ ਕਾਲੇ ਬਾਈ ਗੱਲ ਹੈਗੀ ਹੈ ਜਦੋਂ ਸ਼ੀਲੂ ਦਾ ਮੈਚ ਹੋਵੇ ਉਹ ਖੁਸ਼ੀ ਦਾ ਮੈਚ ਹੋਵੇ ਤੇ YouTube ਤੇ ਕਹਿੰਦੇ ਹਜ਼ਾਰਾਂ ਦੇ ਵਿੱਚ ਗਿਣਤੀ ਪਹੁੰਚ ਜਾਂਦੀ ਹੈ ਇਹ ਤੇ ਲੱਖਾਂ ਤੇ ਪੁੱਜਣ ਵਾਲੀ ਗੱਲ ਹੋਣੀ ਹੈ ਭੂਰੀਆ ਖੁਸ਼ੀ ਭੂਰੀਆ ਖੁਸ਼ੀ ਭੂਰੀਆ ਖੁਸ਼ੀ ਟਿੱਕਰ ਆਸੋ ਐ ਸੇਰਾ ਓ ਆਓ ਸੇਰਾ ਆ ਹੋਵੇ ਕਿਉਂ ਨਾ ਇੱਥੇ ਧੂਏ ਨੂੰ ਕਾਹਨ ਪੁੱਛਦਾ ਇੱਥੇ ਅੱਗ ਕੱਢਣੀ ਪੈਂਦੀ ਆ ਇੱਥੇ ਅੱਗ ਕੱਢਣੀ ਪੈਂਦੀ ਆ ਅੱਗ ਆ ਨਹੀਂ ਨਿਕਲਦੀ ਅੱਗ ਮਿਹਨਤ ਨਾਲ ਨਿਕਲਦੀ ਆ ਏ ਆਹ ਸਾਹਮਣੇ ਸਾਹਮਣੇ ਕੁਲਵਿੰਦਰ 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 ਤੇ ਕਰਨ ਆਹ ਸਾਹਮਣੇ ਕਹਿੰਦੇ ਕਰਨ ਐਸ ਵळे ਆਪਣੀ ਟੀਮ ਦੇ ਵਾਸਤੇ ਅੰਕ ਤਾਂ ਵਾਅਦਾ ਕਰਦਾ ਹੋਇਆ ਉਹਨੇ ਪਿੱਛੇ ਨੇ ਬੁੱਕਣਾ ਕੀ ਜਿਹੜਾ ਦਿਲ ਦਾ ਹੈ ਕਮਜ਼ੋਰ ਬਈ ਓਏ ਕੰਮ ਜੰਤਰ ਮੰਤਰ ਆਉਂਦੇ ਨਹੀਂ ਇੱਥੇ ਚੱਲਦਾ ਹਿੱਕ ਦਾ ਜੋਰ ਬਈ ਇੱਥੇ ਚੱਲਦਾ ਹਿੱਕ ਦਾ ਜੋਰ ਬਈ ਜਿਹੜਾ ਪਹਿਲਾ ਕਰ ਗਿਆ ਵਾਰ ਉਹ ਜੇਤੂ ਮੇਲੇ ਦਾ ਅਣਖ ਸਿਖਾਉਂਦੀ ਜਿੱਤਾਂ ਦਾਵਾ ਰਾਜ ਦੇ ਖੇਲੇ ਦਾ ਲਓ ਸ਼ਿੱਲੂ ਅੱਜ ਦੇ ਟਾਈਮ ਦਾ ਖੇਡ ਕਬੱਡੀ ਦਾ ਹੀਰੋ ਰਵੀ ਸ਼ਿੱਲੂ ਇਹ ਐਕਸ਼ਨਾਂ ਵਾਲੀ ਮਸ਼ੀਨ ਆਹ ਦੀਪ ਸ੍ਰੀ ਮੁਕਸਰ ਸਾਹਿਬ ਸ੍ਰੀ ਅਮਰਸਰ ਸਾਹਿਬ ਦੀ ਧਰਤੀ ਆਹ ਮਾਜੇ ਦਾ ਮਹਾਰਲ ਤੇ ਦੂਸਰੇ ਪਾਸੇ ਕੁਲਵੀਰ ਝਟਾਣੇ ਵਾਲਾ ਪ੍ਰਦੀਪ ਪੁਰਜੀ ਵਾਲਾ ਫਸ ਗਿਆ ਸੰਗਤ ਪਿਆਰ ਕਰਦੀ ਹੈ ਔਰ ਸੰਗਤ ਤੈਅ ਕਰਦੀ ਹੈ ਤੇ ਕਰੇ ਵੀ ਕੌਣਾ ਆ ਮੈਦਾਨ ਦੇ ਵਿੱਚ ਕਹਿੰਦੇ ਪੂਰੀਏ ਦੀ ਕਬੱਡੀ ਪੈ ਗਈ ਆ ਸ਼ਿਰਸ਼ਰ ਵਾਲਾ ਵੱਧ ਗਿਆ ਅੰਕਰ ਮਨੀਸ਼ ਖੁਸ਼ੀ ਦੇ ਛਿੱਲੂ ਆ ਵੇਖੋ ਵੀ ਇਸ ਸਮੇ ਟੱਕਰ ਦੋ ਸਕਦਾ ਆਹ ਬੜਾ ਖੜੀਆਂ ਨੇ ਐਕਸ਼ਨ ਹੁੰਦੇ ਨੇ ਕਿ ਭਾਦਿਆਂ ਨੂੰ ਕੋ ਜਹ ਬਾਣ ਮਿੱਤਰੋ ਟੱਕਰੇ ਨੇ ਹਾਣਿਆਂ ਨੂੰ ਹਾਣ ਮਿੱਤਰੋ ਆਹ ਰਾਜਾ ਖੇਲਾ ਲਿਖੇ ਗੱਲ ਲੱਖ ਲੱਖ ਦੀ ਧਮ ਤ ਗਈ ਚਾਂਦਪੁਰੇ ਦੇ ਉਹ ਕਬੱਡੀ ਕੱਪ ਦੀ ਅੱਜ ਧਮ ਪਈ ਹੋਈ ਐ ਇਲਾਕੇ ਦੇ ਵਿੱਚ ਥਾੜ ਥਾੜ ਹੋ ਰਹੀ ਐ ਉਹ ਥਾੜ ਥਾੜ ਹੋ ਰਹੀ ਐ ਪਹਿਲਾਂ ਚਾਂਦਪੁਰੇ ਦੀ ਚਰਚਾ ਕਹਿੰਦੇ ਪੰਨ ਕਰਕੇ ਹੁੰਦੀ ਆ ਜਦੋਂ ਨਾਲੀ ਦਾ ਪਾਣੀ ਚੜਦਾ ਪਰ ਅੱਜ ਕਾਲੇ ਬਾਈ ਚਾਂਦਪੁਰੇ ਦੀ ਚਰਚਾ ਉਹ YouTube ਤੇ ਕਬੱਡੀ ਕਰਕੇ ਹੋ ਰਹੀ ਹੈ ਅੱਜ ਪੰਪੀ ਦੀ ਐਫਸੀ ਦਾ ਰਾਜੀਪ ਕਨੇਡਾ ਦਾ ਕਾਲੇ ਗਰੇਆ ਦਾ ਦਲਵੀਰ ਗਿੱਲ ਦਾ ਸੁਖਵੀਰ ਸਰੋਏ ਦਾ ਅਮਰੀਕ ਗਰੇਆ ਦਾ ਮੇਲਾ ਬਾਦਲ ਹੋਣਾ ਤਾਂ ਚੱਲਦਾ ਮੇਰੇ ਮਿੱਤਰੋ ਆਓ ਦੀਪ ਦੀਪ ਪੈਂਦਾ ਵਿਦੇਸ਼ ਸੀਸਨ ਵਾਲਾ ਥੱਬੇ ਥੱਬੇ ਤੇ ਨੇ ਪੱਟ ਮੁੰਡਾ ਕਹਿੰਦਾ ਪਿੱਛੇ ਹਟ ਓ ਪਤਾ ਲੱਗ ਜੂ ਮੈਦਾਨ ਵਿੱਚ ਚੰਡੇ ਚੇਲੇ ਦਾ ਓਏ ਸਾਹਮਣੇ ਵੇਖ ਲੈ ਨਿਆਰਾ ਕੱਲੇ ਕੱਲੇ ਦਾ ਕੱਲੇ ਕੱਲੇ ਦਾ ਲਾਓ ਭੂਰੀਆ ਓ ਭੂਰੀਆ ਭੂਰੀਆ ਗੱਲ ਗੱਲ ਤੇ ਗੱਲ ਗੱਲ ਤੇ ਛੋਟਾ ਬੱਚਾ ਰਮਾਲਕ ਮਾਰਿਆ ਲੈ ਵੀ ਕੈਮਰਾ ਕੈਮਰਾ ਇੱਕ ਦੋ ਧਰਨਿਆ ਜੀ ਦਰਸ਼ਕ ਵੀਰਿਆ ਸੁਨਾ ਦੇ ਨਾ ਲਲਕਾਰਾ ਹੋ ਗਿਆ ਆਹ ਲਲਕਾਰੇ ਵੱਜ ਰਹੇ ਨੇ ਬਿਨਾ ਕਹਿਣ ਤੋਂ ਬਿਨਾ ਢੋਲ ਤੋਂ ਭੰਗੜੇ ਅੱਜ ਚਾਂਦਪੁਰੇ ਦਾ ਮੇਲਾ ਹੈ ਮਾਲਵੇ ਦੀ ਧਰਤੀ ਹੈ ਆਹ ਕਹਿੰਦੇ ਫਤਿਆਬਾਦ ਜ਼ਿਲ੍ਹੇ ਆਹ ਦੁਨੀਆ ਪਿਆਰ ਕਰਦੀ ਹੈ ਦੁਨੀਆ ਸਤਿਕਾਰ ਕਰਦੀ ਹੈ ਬੜੀ ਵਧੀਆ ਗੱਲ ਲੱਗਦੀ ਆ ਦੀਪ ਅੱਜ ਤੇ ਦੁੱਖ ਟੁੱਟਣ ਵਾਲੀ ਗੱਲ ਹੋ ਗਈ। ਦੀਪਤ ਬੁਰਜੀ ਵਾਲਾ ਹੱਸਦਾ ਹੀ ਰਹਦਾ। ਰੱਬ ਹੱਸਦਾ ਹੀ ਰੱਖੇ। ਕਿਉਂਕਿ ਹੱਸਦਾ ਹੀ ਰਹੇ ਬੰਦਾ। ਖਿੜਿਆ ਰਹੇ ਕਾਲੇ ਬਈ, ਗਲਾਬ ਵਾਂਗੂ ਬੰਦਾ ਖਿੜਿਆ ਰਹੇ ਤੇ ਫੇਰ ਗੱਲ ਬਣਦੀ ਹੈ। ਵੀਰ ਜੀ ਕਰਾ ਦਿਆਂ ਮੈਂ ਸ਼ੁਰੂ। ਜਦੋਂ ਸਵਾਦ ਆਉਣ ਲੱਗਦਾ, ਜਿਸੇ ਕਰਕੇ ਸਮੇਂ ਨਾਲ ਹੋਣ ਮੈਚ ਤੇ ਸਮੇਂ ਨਾਲ ਸੰਕਤ ਜਾਵੇ ਤੇ ਸਾਰਾ ਕੰਮ ਇੱਕ ਵੇਲੇ ਕਰਕੇ ਹੁੰਦਾ ਹੈ। ਵੇਲੇ ਦਾ ਕੰਮ। ਤੇਕ ਵੇਲੇ ਦੀਆਂ ਟੱਕਰਾਂ ਇਹ ਸਿਆਣਾਂ ਨੇ ਐਵੇਂ ਗੱਲਾਂ ਨਹੀਂ ਆਖੀਆਂ ਕਿਉਂਕਿ ਪਹਿਲਾ ਬਜ਼ੁਰਗ ਹੁੰਦੇ ਸੀ ਜਣੇ ਨਾਲ ਜਿਹੜੇ ਪੈਦ ਹੁੰਦੇ ਸੀ ਗੱਲਾਂ ਬੜੀਆਂ ਸੋਹਣੀਆਂ ਸੂਝਵਾਨੀ ਦੀਆਂ ਗੱਲਾਂ ਕਰਦੇ ਤੇ ਸਾਡੇ ਦਸਮੇਹ ਸੈਂਟਰਪ੍ਰਾਈਜ਼ ਦੇ ਵਿੱਚ ਗਰੁੱਪ ਵਾਲੇ ਸਤਗੁਰੂ ਸਰਪੰਚ ਧਾਰਸੂਲੋਂ ਕੁਲਦੀਪ ਮਾਨ ਬਲਕਰਨ ਹੁਸ਼ਿਆਰ ਸਿੰਘ ਨੇ ਐਲਾਨ ਕਰ ਦਿੱਤਾ ਦੁੱਗਾਂ ਦੇ ਖੁਸ਼ੀ ਦੇ ਤਿੰਨ ਜਫਾ ਤੇ 5100 ਦਿੱਤਾ ਜਾਵੇਗਾ ਬਲਾਸਟਰ ਜੋੜੀਆਂ ਇਹ ਬੀਤ ਵੱਲੋਂ ਜਟਾਣੇ ਦੇ ਕੁਲਦੀਰ ਦੇ ਤਿੰਨ ਜਫਾ ਤੇ 12000 ਕਰਦੀਏ ਮਿੱਤਰਾਂ ਤੇ ਮਿੱਤਰਾਂ ਦੀ ਮੁੱਛ ਫਸ ਗਈ ਲਓ ਜੀ ਪਾਸੇ ਚਰਚਾ ਰੌਲਾ ਰੁੱਕਾ ਰੌਲਾ ਰੁੱਕਾ ਮਿੱਤਰਾਂ ਦੀ ਠੁੱਕਦਾ ਨਹੀਂ ਇੱਕ ਇੱਕ ਬਾਲ ਕੀਮਤੀ ਆ ਯਾਰਾਂ ਦੀ ਮੁੱਛ ਦਾ ਯਾਰਾਂ ਦੀ ਮੁੱਛ ਦਾ ਇੱਕ ਇੱਕ ਬਾਲ ਕੀਮਤੀ ਹੈ ਬਾਲ ਕੀਮਤੀ ਹੈ ਯਾਰਾਂ ਦੀ ਮੁੱਛ ਦਾ ਕਿਉਂਕਿ ਹੁੰਦੀ ਵੀ ਕੀਮਤੀ ਹੈ ਆ ਕਿਉਂਕਿ ਜਿਹੜੀ ਮੁੱਛ ਦਾ ਸਵਾਲ ਜਿੱਥੇ ਬਣ ਜਾਂਦਾ ਨਾ ਤੇ ਫਿਰ ਪਹਿਲਾ ਗਾਣਿਆਂ ਦੇ ਵਿੱਚ ਐਵੇਂ ਨਹੀਂ ਗੱਲਾਂ ਹੁੰਦੀਆਂ ਸੀ ਐਵੇਂ ਨਹੀਂ ਗੱਲਾਂ ਹੁੰਦੀਆਂ ਸੀ ਮੁੱਛ ਦੀ ਗੱਲ ਹੁੰਦੀ ਕਿਉਂਕਿ ਮਰਦਾਂ ਦਾ ਰੂਪ ਕੀ ਹੈ ਮੁੱਛ ਤੋਂ ਬਿਗੈਰ ਓਏ ਧੀਮੀ ਦੀ ਪਛਾਣ ਹੈ ਨਹੀਂ ਘੁੱਤ ਤੋਂ ਬਿਗੈਰ ਬਖਰੀਆ ਟੌਰ ਦਾ ਯੋ ਜੱਗ ਤੋਂ ਨਵਾਬੀਆਂ ਦੀ ਆਉਂਦੀ ਨਹੀਂ ਪਛਾਣ ਬਿਨਾ ਪੱਗ ਤੋਂ ਪੰਜਾਬੀਆਂ ਦੀ ਆਉਂਦੀ ਨਹੀਂ ਪਛਾਣ ਬਿਨਾ ਪੱਗ ਤੋਂ ਪੰਜਾਬੀਆਂ ਦੇ ਸਰਦਾਰ ਜੀ ਹੈ ਮੇਰੇ ਵੀਰੋ ਅੱਜ ਤੇ ਕਹਿ ਦਈਏ ਵੀ ਬਿਕਸ ਪੰਜਾਬ ਹਰਿਆਣੇ ਦੀ ਧਰਤੀ ਤੇ ਮੇਲਾ ਹੋ ਰਿਹਾ ਹੈ ਵੀਰ ਬਣ ਕੇ ਰਲ ਮਿਲ ਕੇ ਫੈਸਲਾ ਕਰੀਏ ਕਰਵਾ ਦਈਏ ਮੈਚ ਸ਼ੁਰੂ ਵੀਰ ਜੀ ਮੈਂ ਤੇ ਇਹੀ ਕਹਿ ਰਹਾ ਹਾਂ ਹੁਣ ਤੇ ਕੰਮੀ ਉਧਰ ਆਣੇ ਪਏ ਅਸੀਂ ਤੇ ਤੁਹਾਡੇ ਤੋਂ ਵੀ ਕਾਲੇ ਆ ਭਰਾ ਜੀ ਮੇਲੇ ਰੋਜ਼ ਦੀ ਨੇ ਵੀਰ ਬਣ ਕੇ ਅਸੀਂ ਤੇ ਸਾਰੀਆਂ ਕਮੇਟੀਆਂ ਨੂੰ ਕਹਿੰਦੇ ਆ ਵੀ 5 6 ਵਜੇ ਫਾਈਨਲ ਕਰਵਾ ਦਿਆ ਕਰੋ ਖਾਣਾ ਵੀ ਜ਼ਰੂਰੀ ਆ ਤੇ ਨਹਾਉਣਾ ਵੀ ਜ਼ਰੂਰੀ ਆ ਖਾਣਾ ਵੀ ਜ਼ਰੂਰੀ ਆ ਇੱਕ ਘਰ ਆਉਣਾ ਤੇ ਜਾਣਾ ਵੀ ਜ਼ਰੂਰੀ ਹੈ ਪਾਣੀ ਪੀਣਾ ਵੀ ਜ਼ਰੂਰੀ ਖਾਣਾ ਵੀ ਜ਼ਰੂਰੀ ਕਿਉਂਕਿ ਜ਼ਿੰਦਗੀ ਦੇ ਵਿੱਚ ਕੁਦਰਤ ਨੇ ਸਰੀਰ ਦਿੱਤਾ ਹੈ ਕੁਦਰਤ ਨੇ ਖਰਾਕਾਂ ਦਿੱਤੀਆਂ ਨਹੀਂ ਪਰ ਇੱਥੇ ਕਰੀਏ ਗੱਲਾਂ ਤੇ ਅਸੀਂ ਖਰਾਕਾਂ ਵੀ ਬਗਾਰ ਖਿਡਾਰੀ ਇੰਨੇ ਸੀਨੀਅਰ ਨੇ ਵੱਡੀਆਂ ਟੀਮਾਂ ਨੇ ਵੱਡਾ ਮੈਚ ਹੈ ਪਲੀਜ਼ ਆਪਾਂ ਕੋਆਪਰੇਟ ਕਰੀਏ ਬਿਲਕੁਲ ਜਿੱਥੇ ਕੋਆਪਰੇਟ ਕਰੀਏ ਭਰਾ ਬਣ ਕੇ ਲੱਖ ਤੇ ਪੌਣੇ ਲੱਖ ਤੇ ਉੱਤੇ ਥੋੜ੍ਹ ਖੜੇ ਨੇ ਕਾਲੇ ਬਾਈ ਹੋਰਾਂ ਦੇ ਇੱਕ ਫੋੜ ਕਾਲੇ ਬਾਈ ਦਾ ਗਰੇਵਲ ਦਾ ਤੇ ਦੂਜਾ ਸੁਖਵੀਰ ਸਰਾਓ ਸਾਡੇ ਭਰਾ ਨੇ ਸਪਾਂਸਰ ਕੀਤਾ ਹੋਇਆ ਟੀਮ ਮਾਰਚ ਸਾਡੇ ਭਾਈ ਜਗਤਾਰ ਸ਼ਾਜਲੀ ਲਾਲਾ ਸ਼ਾਜਲੀ ਸਭ ਤੇ ਲਾ ਰਿਹਾ ਹੈ ਵੱਡੀ ਰੌਣਕ ਸ਼ਾਜਲੀ ਦੇ ਵਿੱਚ ਲੱਗਣੀ ਹੈ ਉੱਥੇ 27 ਨੂੰ ਖੇਡਾਂ ਦੇ ਵਿੱਚ ਔਰ 26 ਨੂੰ ਸਾਡੀ ਸਾਡੇ ਵੀਰਾਂ ਨੇ ਐਲਾਨ ਕਰ ਦਿੱਤਾ ਰੈਫੇ ਨੇ ਵੀ ਰੈਫੇ ਜੀ ਜਨਾਬਾ ਜੀ ਆਹ ਰੈਫਰੀ ਨੇ ਬੁਲਾਇਆ ਵੀਰੇ ਆਹ ਦੇਖ ਵੀਰੇ ਆਹ ਰੈਫਰੀ ਨੇ ਬੁਲਾਇਆ ਸਾਡਾ ਕੰਮ ਆ ਬੋਲਣਾ ਜੋ ਕਹੂਗਾ ਅਸੀਂ ਬੋਲਾਂਗੇ ਵੀਰ ਜੀ ਮੈਚ ਸ਼ੁਰੂ ਕਰਵਾ ਦਿਓ ਹਰ ਰੋਜ਼ ਵੱਡੇ ਸੰਦ ਨੇ ਜਿੱਤਦੇ ਹੋ ਦਿੱਲੀ ਕੋਈ ਕੱਲ੍ਹ ਦੀ ਸਵਾਲ ਹਾਂ ਸੰਗਤ ਨੂੰ ਸਵਾਦ ਲੈਣ ਦੇ ਨਜ਼ਾਰਾ ਲੈਣ ਦੇ ਕਿਉਂਕਿ ਦੁਨੀਆ ਸਮਾਨ ਭਾਲ ਦੀ ਆ ਹੋਰ ਕੁਝ ਨਹੀਂ ਜਾਣਾ ਬੰਦੇ ਦੀ ਮੰਤਲ ਜਿਹੜੀ ਮਾਂ ਦੀ ਕੁੱਖ ਜੋ ਸ਼ੁਰੂ ਹੁੰਦੀਆਂ ਤੇ ਐਂਡ ਜਾ ਕੇ ਬੰਦਿਆਂ ਦੇ ਵਿੱਚ ਹੁੰਦਾ ਪੈਸਾ ਕਿਸੇ ਨੇ ਨਾਲ ਨਹੀਂ ਲੈ ਕੇ ਜਾਣਾ ਵੀਰ ਬਣ ਕੇ ਆਪਾਂ ਕੋਆਪਰੇਟ ਕਰੀਏ ਕੋਆਪਰੇਟ ਕਰੀਏ ਭਾਈ ਬਾਦੂ ਬੰਦੇ ਵੀ ਭਰਾ ਬਣ ਕੇ ਜਿਹੜੇ ਖਿਡਾਰੀ ਐ ਪਾਣੀ ਵਾਲੇ ਭਾਈ ਤੁਸੀਂ ਵੀ ਪਿੱਛੇ ਹੋ ਜੋ ਸੰਗਤ ਨੂੰ ਆਪਾਂ ਕਿਸੇ ਦੇ ਨਾਲ ਜਿਹਦਾ ਕੋਈ ਕੰਮ ਨਹੀਂ ਵੀਰ ਬਣ ਕੇ ਸਾਈਡ ਤੇ ਹੋ ਜਾਓ ਤਾੜੀਆਂ ਦਾ ਮਸ਼ਹੂਰ ਆਓ ਤਾੜੀਆਂ ਤੇ ਵੱਜਣ ਗਿਆ ਕਰਨ ਆ ਗਿਆ ਕਰਨ ਕਰਨ ਤਿਆਪੁਰੇ ਵਾਲਾ ਲੈ ਵੀ ਕੁਲਵੀਰ ਜਟਾਣੇ ਵਾਲਿਆ ਗਲਵਿੰਦਰ ਓ ਡਾਕਟਰ ਮਕਰ ਜੁੜਿਆ ਹੋਇਆ ਸਿਆਲ ਵਾਲਾ ਚਮਕੌਰ ਜੂਕੇ ਵਾਲਾ ਆਓ ਗਲਵਿੰਦਰ ਜੂਕੇ ਤੇ ਸਾਹਮਣੇ ਕੁਲਵੀਰ ਓ ਜਟਾਣੇ ਵਾਲੀ ਕੁਲਵੀਰ ਕਰਨ ਕੀ ਬਾਤ ਹੈ ਬੀਰ ਜੀ ਜੇ ਸਵਾਦ ਆਦਾ ਤਾੜੂ ਆਓ ਤਾੜੀਆਂ ਤੇ ਆਪਣੇ ਆਪ ਵੱਜਦੀਆਂ ਨਾਲ ਹੋ ਰਿਹਾ ਹੋਣਗੇ ਇੱਕ ਦਿਨ ਇੰਡੀਆ ਨਾਂ ਦੇ ਲਲਕਾਰੇ ਵੀ ਬੈਨ ਹੋਣਗੇ ਇੱਕ ਦਿਨ ਇੰਡੀਆ ਨਾਂ ਦੇ ਲਲਕਾਰੇ ਵੀ ਬੈਨ ਹੋਣਗੇ ਰਵੀ ਦੀ ਰੇਡ ਫਿੱਲੂ ਆਓ ਵੇਖੋ ਵੀ ਪੁਆਇੰਟ ਧਾਵੀ ਦੇ ਲਈ ਆਓ ਧਾਵੀ ਦੇ ਲਈ ਲਾਓ ਦੀਪ ਆਹ ਕਮਰਜੀ ਵਾਲਾ ਦੀਪ ਆ ਗਿਆ ਖੇਡ ਮੈਦਾਨ ਦੇ ਅੰਦਰ ਤੇ ਸਾਹਮਣੇ ਚਾਰ ਹਥਿਆਰ ਰੱਤਾ ਥੇ ਵਾਲੇ ਆਹ ਡਾਕਟਰ ਮੱਕੜੀ ਔਰ ਯੂਕੇ ਵਾਲੇ ਦੀ ਆਓ ਕਲਵਿੰਦਰ ਘਮਾਉਂਦੇ ਹਾਂ ਜੀ ਕਲਵਿੰਦਰ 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 ਦੇ ਲਈ ਖੇਡਦਾ ਆ ਨੌਜਵਾਨ ਕਲਵਿੰਦਰ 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 ਤੋਏ ਆ ਬੂਰੀਆ ਸਰਸਰ ਵਾਲਾ ਵੀ ਗੱਲ ਟਿਕਾਣੇ ਲਾ ਗਿਆ ਧਰਮਿਆ ਕਰਨ ਆ ਗਿਆ ਉਹ ਸਾਹਮਣੇ ਕਰਨ ਮੈਦਾਨ ਦੇ ਵਿੱਚ ਆ ਗਿਆ ਕਹਿੰਦੇ ਫੱਕਰ ਝੰਡੇ ਦਾ ਸੋਨੀ ਤੇ ਕਲਵੀਰ ਜਟਾਣੇ ਦਾ ਜੰਜੂਆ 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 ਤੇ ਕਰਨ ਆਹ ਕਰਨ ਤਿਆਲਪੁਰੇ ਵਾਲਾ ਪੱਜ ਗਿਆ ਬਾਹੂ ਅਕਬਰਪੁਰ ਦੀ ਟੀਮ ਦੇ ਲਈ ਅੰਕ ਦਾ ਵਾਧਾ ਕਰ ਗਿਆ ਇਹ ਆ ਗਿਆ ਕਹਿੰਦੇ ਸਮੇਂ ਰਵੀ ਕੈਲਰਮ ਵਾਲਾ ਦੁਨੀਆ ਦੇ ਗਾਡਰ ਜਾਫੀ ਜਿਨ੍ਹਾਂ ਦਾ ਸ਼ਿੱਕਾ ਚੱਲਦਾ ਜਿਨ੍ਹਾਂ ਦਾ ਤੌਰ ਚੱਲਦਾ ਜਿਨ੍ਹਾਂ ਦਾ ਤੌਰ ਚੱਲਦਾ ਦੁਗਾਂ ਦੀ ਤਰਤੀ ਦਾ ਖੁਸ਼ੀ ਮਨੀਸ਼ ਅੰਕਰ ਸ਼ਿੱਲੂ ਰਵੀ ਸ਼ਿੱਲੂ ਚੱਲੂ ਰਵੀ ਧੁੱਧ ਤੇ ਧੂਏ ਨੂੰ ਕਾਹਨ ਪੁੱਛਦਾ ਇੱਥੇ ਅੱਗ ਇੱਥੇ ਆਗੋ ਇੱਥੇ ਆਗੋ ਇੱਥੇ ਆਗੋ ਇੱਥੇ ਅੱਗ ਓ ਰਵੀ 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 ਕੀਤਾ ਉਹ ਸੁਆਦ ਉਹ ਕਿੰਨਾ ਕੁ ਸੁਆਦ ਆਉਂਦਾ ਇੱਕ ਵਾਰੀ ਤਾੜੀਆਂ ਓ ਸੰਗਤ ਖੁਸ਼ ਹੈ ਚਾਲਾ ਕਰੇ ਬਾਲ ਦੀ ਦੁਨੀਆ ਖੁਸ਼ ਹੈ ਓ ਮੇਲਾ ਦੀਪ ਕਪਰਚੀ ਵਾਲਾ ਤੇ ਜੰਦੂਆ ਕਹ ਕਲਵੀਰ ਜਟਾਣੇ ਨੂੰ ਪਰ ਸਾਹਮਣੇ ਦੀਪ ਐਸੀ ਵਾਲੀ ਮਸ਼ੀਨ ਕੇ ਪੈਂਦੇ ਬਿਨਾ ਢੋਲ ਤੋਂ ਭੰਗੜੇ ਦੁਨੀਆ ਵਹਿੰਦੀ ਖੜ ਖੜ ਕੇ ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੱੜਣ ਕੇ ਜੇ ਅੱਜ ਨਾ ਸਵਾਦ ਆਇਆ ਕਾਲੇ ਗਰਿਆਂ ਦੇ ਮੇਲੇ ਤੇ ਜੇ ਸੱਤੂ ਦੇ ਮੇਲੇ ਤੇ ਅੱਜ ਨਾ ਸਵਾਦ ਆਇਆ ਫਿਰ ਆਉਣਾ ਵੀ ਕਦੇ ਨਹੀਂ ਆਉਣਾ ਵੀ ਕਦੇ ਨਹੀਂ ਜੇ ਅੱਜ ਸਵਾਦ ਨਾ ਆਇਆ ਤਾਰਾ ਕੀ ਪ੍ਰੋਬਲਮ ਬਾਈ ਬਰਾ ਬਣ ਕੇ ਯਾਰ ਬੈਠੇ ਰੋ ਯਾਰ ਐਡਾ ਮੈਚ ਚੱਲਦਾ ਯਾਰ ਕਮਾਲ ਦੀ ਗੱਲ ਆ ਜੇ ਛੱਡੀ ਗੱਲ ਆ ਬੇ ਬੇਸੰਧਾ ਦੀਆਂ ਗੱਲਾਂ ਨਾ ਪਕੜੀਏ ਧਰਮੇ ਕਰਦੇ ਗੱਲ ਆ ਓ ਜੰਦੂਆ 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 ਗਿੱਲ ਕੱਟ ਕੇ ਚਿਪ ਕੱਟ ਕੇ ਦੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ ਕਹਿੰਦੇ ਜੋ ਹੋ ਨਹੀਂ ਸਕਦਾ ਓਏ ਕਰਕੇ ਮੁਖਾ ਦਿੰਦੇ ਬਖਤਾਂ ਨੂੰ ਧਰਮੇ ਹਰਿਆਊ ਬਖਤ ਨੇ ਪਾ ਦਿੰਦੇ ਕਰ ਦਿੰਦੇ ਸੀਤ ਧੁੱਪ ਨੂੰ ਪਰਥਾਂ ਨੂੰ ਸੇਕਦੇ ਮੰਝਲਾਂ ਦੇ ਆਸ਼ਕ ਪਿੱਛੇ ਮੁੜ ਕੇ ਓਹ ਖੁਸ਼ੀਆਂ ਓਹ ਦੁੱਖੀ ਦੁੱਕਾਂ ਵਾਲਾ ਦੁੱਕਾਂ ਵਾਲਾ ਗਿੱਲੋ ਲੇ ਲਈ ਆਓ ਜੇ ਅੱਜ ਧਰਮਿਆਂ ਜੇ ਮੈਚ ਦੇ ਵਿੱਚੋਂ ਰੱਤਾ ਫੇ ਜਿੱਤਦਿਆ ਚਮਕਾਰ ਕਮਾਂਡੂ ਕੇ ਡਾਕਟਰ ਮੱਗਰ ਸਿਆਲ ਬੀਟ ਬਲਾਸਟ ਜੋੜੀਆਂ ਦੇ ਵੱਲੋਂ ਤੇ ਨਾਲ ਹੀ ਧਾਨ ਆਸਟ੍ਰੇਲੀਆ ਲਾਲੀ ਕੈਨੇਡਾ ਵੱਲੋਂ ਰੱਤਾ ਖੇਦੀ ਟੀਮ ਲਈ ਚਮਕਾਰ ਕਮਾਂਡੂ ਕੇ ਵੱਲੋਂ 21000 ਦਿੱਤਾ ਜਾਊਗਾ ਔਰ 21000 ਦਿੱਤਾ ਜਾਊਗਾ ਚਮਕੌਰ ਕਮਾਂਡੂ ਕੇ ਵੱਡੇ ਪ੍ਰੋਮੋਟਰ ਨੇ ਜਿਨ੍ਹਾਂ ਦੀ ਟੀਮ ਖੇਡ ਰਹੀ ਹੈ ਪਰ ਇਧਰਲੇ ਪਾਸੇ ਭੂਰੀਆ आओ सिर वाला अंक का वादा करके जाओ सामने चोटी चोटी कलविंदर जदुआ जटाने दुनिया खड़का दुनिया खड़का की सारा टेक्निकल प्वाइंट बावे दीप सिंह बावजी आया चेत खुश कर दिता है ਖਿਆਰਾਸ ਹੋ ਗਏ ਰੇਡ ਤੇ 1100 ਲੱਗ ਗਏ ਵਾਹ ਜੀ ਵਾਹ ਲਓ ਮੈਦਾਨ ਦੇ ਵਿੱਚ ਫੇਰ ਪੈਂਦੀ ਰੇਡ ਲੈ ਵੀ ਸ਼ਿੱਲੂ ਉਹ ਦੁਨੀਆ ਬੜਾ ਕੁਝ ਭਾਰਦੀ ਐ ਦੁਕਾਨ ਵਾਲਿਆ ਉਹ ਥੋੜ ਖੜਿਆ ਆ ਉਹ ਭਰਾਟੇ ਬੱਜਣੇ ਆਓ ਸਾਹਮਣੇ ਛਿੱਲੂ ਆਓ ਸ਼ਿੱਲੂ ਛਿੱਲੂ ਛਿੱਲੂ ਸਵਾਦ ਖੇੜਾ ਲਾ ਲਾ ਹੁੰਦੀ ਨਹੀਂ ਕਰਾਉਣੀ ਪੈਂਦੀ ਆ ਓਏ ਗੁੱਡੀ ਚੜਦੀ ਸੈਮੀ ਦੀਆਂ ਟੀਮਾਂ ਬ੍ਰੇਟਾ ਤੇ ਬਰਸਾਲਪੁਰ ਇਹ ਵੀ ਜਲਦੀ ਪੁੱਜਿਆਣ ਬ੍ਰੇਟਾ ਤੇ ਬਰਸਾਲਪੁਰ ਪਰ ਇਧਰਲੇ ਪਾਸੇ ਟੈਕਨੀਕਲ ਪੁਆਇੰਟ ਕਰਨ ਲਈ ਆ ਗਏ ਹਨ ਹਣੀ ਪੜਾ ਤੇ ਗੱਗੀ ਖੀਰਾਲ ਮੇਸਤੇ ਤੇ ਲਾਗੇ ਆ ਜਾਣ ਸਤਗੁਰ ਸਰਪੰਚ ਤਾਲਸੂਲ ਕੁਲਦੀਪ ਮਾਨ ਬਲਕਰ ਤੇ ਹਸ਼ਾਰਦੀ ਵੱਲੋਂ ਦੁੱਗਾਂ ਨੇ ਖੁਸ਼ੀ ਦੇ ਤਿੰਨ ਜੱਫੇ ਦਾ ਕਮੰਡਾ 100 ਗਰਮੀ ਘੰਡੂਆ ਵਾਲਾ ਲਾਈਵ ਜੁੜਿਆ ਹੈ ਸਪੀਕਰਾਂ ਦੇ ਧੰਨਵਾਦ ਨਾਲ ਮੈਦਾਨ ਦੇ ਵਿੱਚ ਦੀਪ ਉਹ ਤਬਰਜੀ ਵਾਲਾ ਆ ਗਿਆ ਕਬੱਡੀ ਪਾਉਣ ਲਈ ਇਹ ਵੀ ਮਾਂ ਦਾ ਦੁਲਾਰਾ ਸ਼ੇਰਪੁੱਤ ਨਾ ਚਤ ਖੁਸ਼ ਕਰਨ ਵਾਲਾ ਖਿਡਾਰੀ ਹੈ ਮਜਾਦੀ ਖਿਡਾਰੀ ਹੈ ਕਿ ਹਸਨਾ ਖੇਡਣਾ ਮਨਕਾ ਤੋਂ ਲਿਖਿਆ ਵਿੱਚ ਕੁਰਬਾਨੀ ਦੇ ਖਾਣੀ ਕੁੰਡੀਆਂ ਦੇ ਸਿੰਘ ਫਸ ਗਏ ਓ ਕੋਈ ਨਿਤਰੂ ਬੜੇ ਵੇਖਾਣੀ ਕੁੰਡੀਆਂ ਦੇ ਸਿੰਘ ਆ ਦੀਪ ਦੁਰਜੀ ਵਾਲਾ ਐਕਸ਼ਨਾਂ ਵਾਲੀ ਮਸ਼ੀਨ ਐਕਸ਼ਨ ਕਰਦਾ ਹੁੰਦਾ ਐਕਸ਼ਨ ਕਰਦਾ ਆਉਂਦਾ ਏ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ ਅਗਲੀ ਰੇਡ ਔ ਰਵੀ ਦੀ ਮੈਦਾਨ ਦੇ ਵਿੱਚ ਪੈ ਰਹੀ ਹੈ ਲੈ ਵੀ ਬਾਦੂ ਜਿਹੜੇ ਗਰਾਊਂਡ ਦੇ ਵਿੱਚ ਨਹੀਂ ਭਰਾ ਬਣ ਕੇ ਸਾਈਡ ਤੇ ਹੋ ਜਾਓ ਓ ਸਾਈਡ ਤੇ ਹੋ ਜਾਓ ਲਾਈਵ ਦੇ ਵਿੱਚ ਦਿੱਕਤ ਆਉਂਦੀ ਹੈ ਇਹ ਦੁਕਾਨ ਵਾਲਾ ਦੁਕਾਨ ਆ ਦੁਕਾਨਾਂ ਦੇ ਦੋ ਜੱਫੇ ਹੋ ਗਏ ਸ਼ਕਨ ਵਾਲੀ ਗੱਲ ਕਰ ਦਿੰਦੀ ਐ ਉਹ ਜਿੰਨਾ ਦਰਪੰਦੇ ਨੇ ਕਬੱਡੀ ਚ ਪਟਾਕੇ ਉਹਨਾਂ ਤੇ ਰੋਂਦਾ ਨਹੀਂ ਸੁਬਾਦ ਮਿੱਤਰੋ ਰਾਜੇ ਖੇਲੇ ਜਦੋਂ ਵੱਡੇ ਮੱਲ ਭੇੜਦੇ ਫਿਰ ਦੂਰ ਦੂਰ ਸੁੱਟਦੀ ਅਵਾਜ਼ ਮਿੱਤਰੋ ਉਹ ਫਿਰ ਦੂਰ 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 ਇੱਕ ਕਲਵੀਰ ਕਲਵੀਰ ਆ ਤੇ ਅੱਤ ਏ ਅੱਤ ਸਿਰਾ ਟਾਣੇ ਵਾਲਿਆ ਬੀਤ ਕਹਿੰਦਾ 11000 ਦੇਣਾ ਉਹ 11

ਈਪ ਦ ਬੁਰਜੀ ਵਾਲਾ ਡੌਲਿਆ ਤੇ ਜਾਨ ਹੋਵੇ ਪੱਟਾ ਉੱਤੇ ਮਾਨ ਹੋਵੇ ਖੋਪੜੀ 'ਚ ਹੋਵੇ ਤਕਨੀਕ ਮਿੱਤਰੋ ਓਏ ਮੁੰਡਾ ਟੱਪ ਨਹੀਂ ਦਿੰਦਾ ਫਿਰ ਲੀਕ ਮਿੱਤਰੋ ਆ ਮੈਂ ਦਾ ਸਵਾਦ ਆ ਲਲਕਾਰਾ ਹੋ ਦੇ ਕਬੱਡਾ ਸਾਰਾ ਹਾਂ ਲਲਕਾਰਾ ਪਹਿਲੇ ਸੈਮੀਫਾਈਨਲ ਦੇ ਲਈ ਪ੍ਰੋਫੈਸਰ ਸੇਫਕ ਸ਼ੇਰਗੜ ਜੀ ਤੇ ਵੀਰ ਸਾਡਾ ਓਮ ਕੜਿਆਣਾ ਓਮ ਕੜਿਆਣਾ ਜੀ ਤੇ ਸਾਡੇ ਸਾਤੂਰ ਸਾਡੇ ਪ੍ਰੋਫੈਸਰ ਰਸ਼ੇਵ ਸ਼ੇਰਗੜ ਜੀ ਸਾਡੇ ਸਾਧਗੁਰ ਸਰਪੰਚ ਧਰਸ਼ੂ ਭਾਈ ਜੀ ਕੁਲਦੀਪ ਮਾਨ ਬਲਕਰਦੇ ਹੁਸ਼ਿਆਰ ਜੀ ਵੱਲੋਂ ਵੱਡੇ ਮਾਨ ਪੰਜਾਬੀ ਮਾਬੁੱਲੇ ਜੀ ਚੱਲਦੇ ਮੈਚ ਦੇ ਵਿੱਚੋਂ ਰੱਤਾ ਥੇ ਦੇ ਨੰਬਰ 15 ਤੇ ਬਾਹੂ ਆਕਬਰਪੁਰ ਦੇ ਨੰਬਰ 18 ਗੋਲੂ ਪਹਿਲਵਾਨ ਜਿਹੜੇ ਵਿਸ਼ੇਸ਼ ਤੌਰ ਤੇ ਵੱਡੀ ਹਾਜ਼ਰੀ ਲੈ ਕੇ ਆਏ ਐ ਉਹਨਾਂ ਦਾ ਵੱਡੇ ਪੁੱਤਰ ਤੇ ਸਾਡੇ ਪ੍ਰਧਾਨ ਸਤੂ ਜੀ ਕਹਿੰਦੇ ਵੀ ਸਨਮਾਨ ਕੀਤਾ ਜਾਣਾ ਹੈ ਗੋਲੂ ਪ੍ਰਧਾਨ ਪਹਿਲਵਾਨੀ ਖੇਤਰ ਦੇ ਵਿੱਚ ਬਹੁਤ ਮੱਧਾਰ ਜਗਤਾਰ ਯਾਦਵਿੰਦਰ ਚੰਡਿਆਲਾ ਵੱਡਾ ਬਲਾਰਾ ਉਹ ਵੀ ਲਾਈਵ ਜੁੜਿਆ ਯਾਦਵਿੰਦਰ ਚੰਡਿਆਲਾ ਸਾਡਾ ਵੀਰ ਤਾਰ ਗੋਲੂ ਜੀ ਸਾਡੇ ਆਹ ਗਰਾਊਂਡ ਕਲੀਅਰ ਹੋਊਗਾ ਜੀ ਬਿਲਕੁਲ ਕਿਉਂਕਿ ਜੁਗ ਸੈਲਫੀਆਂ ਦਾ ਜੁਗ ਚੱਲਿਆ ਅੱਜਕੱਲ ਸੈਲਫੀਆਂ ਦਾ ਫੇਸਬੁੱਕ ਤੇ ਬੇਸ਼ਮਾਰ ਸੈਲਫੀ ਓਏ ਪੱਠੇ ਪਾਮਦਾ ਜੱਟ ਨੂੰ ਕਹੇ ਖਿੱਚਦੇ ਨੇ ਤੇ ਖਿੱਚੇ ਮਟਿਆੜਾ ਗੋਲੂ ਪ੍ਰਧਾਨ ਜੀ ਦਾ ਮਟਿਆੜਾ ਸੈਲਫੀ ਆ ਲੈ ਧਰਮਿਆ ਤੂੰ ਵੀ ਹੋ ਜਾਂਦਾ ਕੱਡਾ ਸਨਮਾਨ ਇੱਕ ਯਾਰ ਸੈਲਫੀ ਗੋਲੂ ਪ੍ਰਧਾਨ ਜੀ ਦਾ ਜਾ ਸੈਲਫੀ ਆ ਜੀ ਦੋਨੋਂ ਟੀਮਾਂ ਲੈਣਾ ਪਾ ਦੋਨੇ ਟੀਮਾਂ ਲਾਈਨ ਅਪ ਹੋ ਜਾਣਾ ਉਸ ਤੋਂ ਪਹਿਲਾਂ ਗੋਲੂ ਪ੍ਰਧਾਨ ਜੀ ਦਾ ਸਾਡੀ ਸਪੋਰਟਸ ਕਲੱਬ ਦੇ ਵੱਲੋਂ ਵੱਡੇ ਪੱਤਰ ਤੇ ਸਨਮਾਨ ਜਿਹੜਾ ਉੱਥੇ ਕਰਨਾ ਜੀ ਠੀਕ ਹੈ ਜੀ ਟੀਮਾਂ ਲਾਈਨ ਅਪ ਹੋ ਜਾਣ ਬੁੱਟਾ ਸਰਪੰਚ ਜੀ ਤੇ ਸੋਨੀ ਸਮਾਗ ਔਰ ਸਾਡੇ ਭਾਈ ਸੁਖਬੀਰ ਸਰਾਓ ਕਾਲਾ ਗਰੇਵਾਲ ਜੀ ਜਗਤਾਰ ਗੋਲੂ ਜਿਹੜਾ ਲੰਬੇ ਸਮੇਂ ਤੋਂ ਜੇ ਮੈਂ ਗੱਲ ਕਰਾਂ ਤਾਂ ਕੱਲੇ ਪੰਜਾਬ ਦੇ ਨਹੀਂ ਯੂਪੀ ਵਿਹਾਰ ਦੇ ਵੀ ਰਾਜਸਥਾਨ ਦੇ ਵੀ ਆਹ ਕਹਿੰਦੇ ਭਾਰਤ ਦੇ ਕੋਨਿਆਂ ਦੇ ਕੋਨੇ ਦੇ ਵਿੱਚੋਂ ਆ ਕੇ ਨੌਜਵਾਨ ਜਗਤਾਰ ਗੋਲੂ ਦੇ ਖਾੜੇ ਦੇ ਵਿੱਚ हां कैमरा मैन ਆਇਓ ਜੀ ਮਣੀ ਕਾਤਰੋਂ ਜੀ ਇੱਧਰ ਆਇਓ ਜਗਤਾਰ ਗੋਲੂ ਜੀ ਚੀਮਿਆਂ ਵਾਲੇ ਸੰਤ ਬਾਬਾ ਆਦਰ ਸਿੰਘ ਕੁਸ਼ਤੀ ਅਖਾੜਾ ਚਲਾਉਂਦੇ ਐ ਲੰਬੇ ਸਮੇਂ ਤੋਂ ਇਲਾਕੇ ਦੇ ਲਈ ਨਹੀਂ ਪੂਰੇ ਭਾਰਤ ਦੇ ਲਈ ਇੱਕ ਚਾਨਣ ਮਨਾਰਾ ਨੇ ਕਿਉਂਕਿ ਕਿਸੇ ਦੇ ਧੀ ਪੁੱਤ ਨੂੰ ਪੁੱਠੇ ਲਾਉਣ ਵਾਲੇ ਤਾਂ ਬਹੁਤ ਹੁੰਦੇ ਆ ਪੁੱਠੇ ਰਾਹਾਂ ਤੇ ਪਰ ਇਹ ਸਾਡਾ ਭਰਾ ਇੱਕ ਇਦਾਂ ਦਾ ਹੈ ਜਿਹੜਾ ਸਾਡੇ ਨੌਜਵਾਨਾਂ ਨੂੰ ਉਹ ਪਹਿਲਵਾਨੀ ਵੱਲ ਤੋਰਦਾ ਹੈ ਚੰਗੀਆਂ ਸੇਤਾਂ ਵੱਲ ਤੋਰਦਾ ਹੈ ਔਰ ਨਾਲ ਨਾਲ ਬਾਈ ਪੇਜ ਤੋਂ ਸਾਨੂੰ ਅਯੁਰਵੇਦ ਦੀ ਸਾਡਾ ਭਰਾ ਖਰਾਕਾਂ ਵਾਲੇ ਵੀ ਦੱਸਦਾ ਹੈ ਔਰ ਆਯੁਰਵੇਦੀਆਂ ਦਵਾਈਆਂ ਵੀ ਦਿੰਦਾ ਸਾਡਾ ਜਗਤਾਰ ਗੋਲੂ ਤੇ 14 ਮਾਰਚ ਦੇ ਸੱਤੇ ਵੀ ਹੈ ਕਿ ਨਾਨਕ ਸਰ ਜੀਮਾ ਦੀ ਧਰਤੀ ਤੇ ਵੱਡਾ ਕੁश्ती ਦੰਗਲ ਹੋਵੇਗਾ ਰਾਮ ਫਰਮਾਹੀ ਜੀ ਵੀ ਵੇਖ ਰਿਹਾ ਲਾਈਵ ਹਲੋ ਸੋ ਡੈਨੇ ਪਲੇਅਰ ਜਿਹੜੇ ਉਹ ਗਰਾਊਂਡ ਦੇ ਵਿੱਚ ਆ ਜਾਣ ਮੇਰੀ ਬੇਨਤੀ ਹੈ ਰਹਿੰਦੇ ਪਲੇਅਰ ਔਰ ਮੈਂ ਬੇਕਤੀ ਕਰਦਾ ਦੱਸ ਦਿਓ ਜੀ ਟੀਮਾਂ ਲਾਈਨ ਅਪ ਕਰਨੀ ਜਾਂ ਨਹੀਂ 18 ਮਾਰਚ ਨੂੰ ਕੁਸ਼ਤੀ ਅਖਾੜਾ ਮਿਉਂਦ ਦੇ ਵਿੱਚ ਲਵਜੋਤ ਸਾਡੇ ਰਾਣੀਪੁਰਿਆ ਜੀ ਆਖਰੇ ਹੈ ਕਿ ਕੁਸ਼ਤੀ ਹੋਣੀ ਹੈ 18 ਮਾਰਚ ਨੂੰ ਮਿਉਂਦ ਦੇ ਵਿੱਚ ਇਹ ਵੀ ਇੱਕ ਯਾਦਾਂ ਨੇ ਇਹ ਵੀ ਇੱਕ ਤਸਵੀਰਾਂ ਜਿਹੜੀਆਂ ਬਣਦੀਆਂ ਨੇ ਯਾਦ ਬਣਦੀ ਹੈ ਪਿਆਰਾ ਸਾਊਂਡ ਜੀ ਆਵਾਜ਼ ਖੋਲ ਦਿਓ ਥੋੜੀ ਮਾਈਕ ਦੇ ਪਿਆਰਾ ਸਾਊਂਡ ਮਨਵੀ ਤੇ ਨਾਲ ਹੀ ਦੋਨੋ ਟੀਮਾਂ ਦੱਸਿਓ ਕਲਾਗਰੇਵਾਲ ਜੀ ਕੇ ਲਾਈਵ ਆਪਾਂ ਨੇ ਇਧਰੋਂ ਸਾਡਾ ਬਲਜੀਤ ਬਿਸ਼ਕੀ ਤੇ ਸੋਨੀ ਪੰਜਾਬ ਪੁਲਿਸ ਬਰੇਟਾ ਬਰੇਟਾ ਦੀ ਟੀਮ ਦਾ ਮੇਨ ਸਪਾਂਸਰ ਹੈ ਸਾਡਾ ਭਰਾ ਤੇ ਭੋਗੇ ਭਰਾ ਹੋ ਗ੍ਰਾਊਂਡ ਦੇ ਵਿੱਚ ਪਾਣੀ ਵੀ ਪਹੁੰਚਦਾ ਕਰਦੇ ਮੇਰੀ ਬੇਨਤੀ ਹੈ ਪਾਣੀ ਦੀ ਸਮਰੱਥੀ ਹੋ ਗਈ ਜੀ ਪਹੁੰਚਦਾ ਕਰਦੇ ਉਧਰ ਗ੍ਰਾਊਂਡ ਦੇ ਵਿੱਚ ਖਿਡਾਰੀਆਂ ਵਾਸਤੇ ਪਾਣੀ ਉਹ ਦਰਸ਼ਕੋ ਆਇਆ ਨਜ਼ਾਰਾ ਜੀ ਚਾਂਦਪੁਰੇ ਦੇ ਕੱਪ ਦਾ ਵਾਹ ਸੰਗਤ ਖੁਸ਼ ਹੈ ਪ੍ਰੋਫੈਸਰ ਸਾਹਿਬ ਬਹੁਤ ਘਟ